ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI। ਸੋ ਕੱਲ੍ਹ ਵਾਲੀ ਜਿਹੜੀ ਖਬਰ ਸੁਣ ਕੇ ਅਫਸੋਸ ਵੀ ਹੋਇਆ ਤੇ ਖੁਸ਼ੀ ਵੀ ਹੋਈ ਹੈ, ਜਿਹੜਾ ਦਿਲਰੋਜ਼ ਛੋਟੀ ਜਿਹੀ ਬੱਚੀ ਲੁਧਿਆਣੇ ਜਿਹਦਾ ਕਤਲ ਕਰਿਆ ਸੀ, ਜਿਉਂਦੀ ਨੂੰ ਮਿੱਟੀ 'ਚ ਦੱਬਤਾ ਸੀ ਪਾਪਣ ਨੇ, ਤਾਂ ਵਧੀਆ ਉਹਨੂੰ ਅੱਜ ਫਾਂਸੀ ਦੀ ਸਜ਼ਾ, ਕੱਲ੍ਹ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਕਿਉਂਕਿ ਜਿਹੜੇ ਇਹੋ ਜਿਹੇ ਜੁਰਮ ਕਰਦਾ ਕੋਈ ਵੀ, ਹਰ ਇੱਕ ਨੂੰ ਇਹੀ ਸਜ਼ਾ ਹੋਣੀ ਚਾਹੀਦੀ ਅੱਗੇ ਵਾਸਤੇ ਕਿਸੇ ਨੂੰ ਹੋਰ ਵੀ ਪਤਾ ਲੱਗ ਜੇ। ਸੋ ਜੱਜ ਮੈਂ ਵਕੀਲ ਦੇ ਬਿਆਨ ਸੁਣੇ ਸੀ, ਕਹਿੰਦੇ ਵੀ ਦੂ- ਵੀ ਉਹਦੇ ਖਾਣੇ ਵਾਲੀ ਜਿਹੜੀ ਫੂਡ ਪਾਈਪ ਸੀ ਉਹਦੇ ਵਿੱਚ ਵੀ ਮਿੱਟੀ ਰੇਤਾ ਨਿਕਲਿਆ, ਵੀ ਉਹਨੇ ਜਿਉਂਦੀ ਦੱਬਦੀ ਸਾਹ ਲੈਤਾ ਉਹਨੇ, ਰੋਈ ਹੈ ਨਾ, ਤੇ ਬਹੁਤ ਦੁੱਖ ਲੱਗਿਆ। ਸੋ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਮਾਰਨਾ ਨੀ ਪਾਪਣੇ ਤੂੰ ਮਾਰਨਾ, ਹੋਇਆ ਦੱਸ ਮੈਥੋਂ ਕੀ ਕਸੂਰ ਨੀ। ਹਾਏ ਮਾਰਨਾ ਤੂੰ ਪਾਪਣੇ ਨੀ ਮਾਰਨਾ, ਹੋਇਆ ਦੱਸ ਮੈਥੋਂ ਕੀ ਕਸੂਰ ਨੀ। ਕੋਲ ਕਿਤੇ ਹੁੰਦੀ ਮੇਰੀ ਅੰਮੜੀ, ਹੱਥ ਤੇਰੇ ਫੜਦੀ ਜ਼ਰੂਰ ਨੀ। ਕੋਲ ਕਿਤੇ ਹੁੰਦੀ ਮੇਰੀ ਅੰਮੜੀ, ਹੱਥ ਤੇਰੇ ਫੜਦੀ ਜ਼ਰੂਰ ਨੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਤਰਾਨਵੇਂ ਤਰਾਨਵੇਂ ਆਪਣਾ ਕਨੈਕਟ ਨੰਬਰ ਹੈ। ਤੁਹਾਡਾ ਸਾਰਿਆਂ ਨੂੰ thank you, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।